Hello ਦੋਸਤੋ, ਫਿਰ ਤੋਂ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਚਾਕਾਂ ਤੇ ਗੁੰਮ ਲੈਸ ਲਗਾਉਣੀ ਸਿਖਾਵਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਦੋਸਤੋ, ਵੀਡੀਓ ਨੂੰ ਪੂਰਾ ਦੇਖਣਾ। ਤੇ ਹੁਣ ਆਪਾਂ ਤੁਹਾਨੂੰ ਸਿਖਾਉਣੇ ਆ piping ਕਿਸ ਤਰ੍ਹਾਂ ਕੱਢਣੀ ਹੈ। ਇਸ ਤਰ੍ਹਾਂ ਦੋਸਤੋ ਪਹਿਲਾਂ ਆਪਾਂ ਚਾਕ ਦੇ ਨਾਲ ਨਿਸ਼ਾਨ ਲਾ ਲਵਾਂਗੇ ਸਿੱਧੀ ਸਾਈਡ ਤੇ। ਆਹ ਦੋਸਤੋ ਆਪਾਂ ਲੈਸ ਅਟੈਚ ਕਰਨੀ ਦੱਸਾਂਗੇ ਤੁਹਾਨੂੰ। ਇਸ ਨੂੰ ਦੋਸਤੋ ਆਪਾਂ ਉਲਟੀ ਸਾਈਡ ਰੱਖਾਂਗੇ ਤੇ ਇਸ ਦੇ ਨਾਲ ਨਾਲ ਇਸ ਤਰ੍ਹਾਂ ਸਿਲਾਈ ਲਾਵਾਂਗੇ। ਇਸ ਦੇ ਦੋਸਤੋ ਆਪਾਂ ਸਿੰਗਲ ਪੈਰ ਦੀ ਵਰਤੋਂ ਕੀਤੀ ਹੈ। ਇਸ ਦੇ ਨਾਲ ਦੋਸਤੋ ਬਹੁਤ ਵਧੀਆ ਫਿਨਿਸ਼ਿੰਗ ਆਉਂਦੀ ਹੈ ਸਿੰਗਲ ਪੈਰ ਨਾਲ। ਹੁਣ ਦੋਸਤੋ ਆਪਾਂ ਲੈਸ ਨੂੰ ਰੱਖ ਕੇ ਇਸ ਦੇ ਨਾਲ ਨਾਲ ਸਿਲਾਈ ਲਾਵਾਂਗੇ। ਇਸ ਨੂੰ ਦੋਸਤੋ ਲੈਸ ਨੂੰ ਆਪਾਂ ਉਲਟੀ ਸਾਈਡ ਰੱਖਾਂਗੇ। ਦੋਸਤੋ, ਇਹ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਤੇ ਘੰਟੀ ਵਾਲਾ ਬਟਨ ਦਬਾ ਕੇ ਨੋਟੀਫਿਕੇਸ਼ਨ ਆਲ ਤੇ ਕਲਿੱਕ ਕਰ ਲਿਆ ਕਰੋ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇਸ ਤਰ੍ਹਾਂ ਹੀ ਦੋਸਤੋ ਆਪਾਂ ਲੈਸ ਨੂੰ ਅਟੈਚ ਕਰ ਲਵਾਂਗੇ ਨਾਲ ਨਾਲ ਇਸ ਤੇ ਸਿਲਾਈ ਲਾਉਂਦੇ ਹੋਏ। ਹੁਣ ਦੋਸਤੋ ਇਸ ਨੂੰ ਆਪਾਂ ਸਿੱਧੇ ਪਾਸੇ ਇਸ ਤਰ੍ਹਾਂ ਫੋਲਡ ਕਰਕੇ ਰੱਖਾਂਗੇ ਤੇ ਇਸ ਦੇ ਨਾਲ ਨਾਲ ਇਸ ਤਰ੍ਹਾਂ ਸਿਲਾਈ ਲਾਵਾਂਗੇ। ਇਸ ਤਰ੍ਹਾਂ ਦੋਸਤੋ ਆਪਾਂ ਇਹਨੂੰ ਚੰਗੀ ਤਰ੍ਹਾਂ ਫੋਲਡ ਕਰ ਲਵਾਂਗੇ ਤੇ ਇਸ ਦੇ ਨਾਲ ਨਾਲ ਆਪਾਂ ਸਿਲਾਈ ਲਾਵਾਂਗੇ। ਚਾਕ ਦੇ ਉੱਪਰ ਰੱਖਾਂਗੇ ਆਪਾਂ ਲੈਸ ਨੂੰ, ਬਿਲਕੁਲ ਨਾਲ ਨਾਲ ਇਸ ਦੇ ਸਿਲਾਈ ਲਾਵਾਂਗੇ ਦੋਸਤੋ। ਇਸ ਤਰ੍ਹਾਂ ਦੋਸਤੋ ਬਹੁਤ ਹੀ ਪਰਫੈਕਟ ਆਪਣੀ gum piping ਨਿਕਲੇਗੀ। ਇਸ ਤਰ੍ਹਾਂ ਦੋਸਤੋ ਆਪਾਂ ਹਿੱਪ ਤੱਕ ਸਿਲਾਈ ਲਾ ਲਵਾਂਗੇ। ਹੁਣ ਦੋਸਤੋ ਆਪਾਂ ਸਿੱਧਾ ਕਰਕੇ ਦਿਖਾਉਣਾ ਹੈ ਤੁਹਾਨੂੰ। ਬਹੁਤ ਹੀ ਪਰਫੈਕਟ ਫਿਨਿਸ਼ਿੰਗ ਦੇ ਨਾਲ ਦੋਸਤੋ ਆਪਣੀ ਲੈਸ ਜਿਹੜੀ ਅਟੈਚ ਹੋ ਗਈ ਹੈ, ਬਹੁਤ ਹੀ ਸੋਹਣੀ ਲੱਗ ਰਹੀ ਹੈ ਦੋਸਤੋ। ਹੁਣ ਦੋਸਤੋ ਆਪਾਂ ਦੂਸਰੀ ਸਾਈਡ ਵੀ ਸੇਮ ਉਸ ਤਰ੍ਹਾਂ ਪਹਿਲਾਂ ਆਪਾਂ ਉਲਟੀ ਸਾਈਡ ਲੈਸ ਨੂੰ ਰੱਖ ਕੇ ਇਸ ਦੇ ਨਾਲ ਨਾਲ ਸਿਲਾਈ ਲਾਵਾਂਗੇ। ਪਹਿਲਾਂ ਦੋਸਤੋ ਆਪਾਂ ਹਿੱਪ ਵਾਲੀ ਸਾਈਡ ਤੋਂ ਸ਼ੁਰੂ ਕੀਤਾ ਸੀ, ਹੁਣ ਦੋਸਤੋ ਆਪਾਂ ਘੇਰੇ ਵਾਲੀ ਸਾਈਡ ਤੋਂ ਸ਼ੁਰੂ ਕਰ ਰਹੇ ਹਾਂ।
ਇਸ ਤਰ੍ਹਾਂ ਦੋਸਤੋ ਆਪਾਂ ਇਸ ਨੂੰ ਅਟੈਚ ਕਰਾਂਗੇ। ਉਸੇ ਤਰ੍ਹਾਂ ਹੀ ਦੋਸਤੋ ਸੇਮ ਆਪਾਂ ਸਿੱਧੀ ਸਾਈਡ ਜਿੱਧਰ ਆਪਾਂ ਚਾਕ ਨਾਲ ਨਿਸ਼ਾਨ ਲਾਏ ਸੀ ਉਸ ਸਾਈਡ ਇਸ ਨੂੰ ਮੋੜ ਕੇ ਇਸ ਤਰ੍ਹਾਂ ਦੋਸਤੋ ਆਪਾਂ ਨਾਲ ਨਾਲ ਸਿਲਾਈ ਲਾਉਂਦੇ ਹੋਏ ਇਸ ਨੂੰ ਕੰਪਲੀਟ ਸਿਲਾਈ ਲਾ ਲਵਾਂਗੇ ਦੋਸਤੋ। ਹੋਰ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਦੋਨੋਂ ਸਾਈਡ ਦੋਸਤੋ ਆਪਾਂ ਚਾਕਾਂ ਤੇ piping ਕੱਢ ਲੈਤੀ ਹੈ ਦੋਸਤੋ। ਬਹੁਤ ਹੀ ਪਰਫੈਕਟ ਫਿਨਿਸ਼ਿੰਗ ਦੇ ਨਾਲ ਨਿਕਲੀ ਹੈ ਦੋਸਤੋ ਆਪਣੀ piping. ਹੁਣ ਦੋਸਤੋ ਆਪਾਂ ਇਸ ਨੂੰ ਘੇਰੇ ਨੂੰ ਫੋਲਡ ਕਿਵੇਂ ਕਰਨਾ ਚਾਕ, ਇਸ ਤਰ੍ਹਾਂ ਤੁਹਾਨੂੰ ਦੱਸਾਂਗੇ ਇਸ ਦੇ ਬਾਰੇ। ਇਸ ਤਰ੍ਹਾਂ ਨਹੀਂ ਫੋਲਡ ਕਰਨਾ ਦੋਸਤੋ। ਹੁਣ ਦੋਸਤੋ ਆਪਾਂ ਇਸ ਨੂੰ ਪਹਿਲਾਂ ਉਲਟੀ ਸਾਈਡ ਇਸ ਤਰ੍ਹਾਂ ਫੋਲਡ ਕਰਾਂਗੇ, ਫਿਰ ਦੋਸਤੋ ਇਸ ਤਰ੍ਹਾਂ ਆਪਾਂ ਫੈਂਕ ਇਸ ਨੂੰ ਫੋਲਡ ਕਰ ਲਵਾਂਗੇ। ਇਸ ਤਰ੍ਹਾਂ ਦੋਸਤੋ ਆਪਾਂ ਸਿਲਾਈ ਲਾ ਕੇ ਇਸ ਨੂੰ ਪੱਕਾ ਕਰ ਲਵਾਂਗੇ ਦੋਸਤੋ। ਹੁਣ ਦੋਸਤੋ ਆਪਾਂ ਇਸ ਨੂੰ ਸਿੱਧਾ ਕਰਕੇ ਦਿਖਾਉਣਾ ਹੈ ਤੁਹਾਨੂੰ। ਬਹੁਤ ਹੀ ਪਰਫੈਕਟ ਕਾਰਨਰ ਬਣੇਗਾ ਦੋਸਤੋ। ਇਸ ਤਰ੍ਹਾਂ ਦੇ ਨਾਲ ਦੋਸਤੋ ਆਪਾਂ ਸਿਲਾਈ ਲਾਉਣੀ ਹੈ ਤੇ ਸਿੱਧਾ ਨਹੀਂ ਫੋਲਡ ਕਰਨਾ ਦੋਸਤੋ। ਆਪਾਂ ਦੋਨੋਂ ਸਾਈਡ ਦੋਸਤੋ ਆਪਾਂ ਇਸ ਤਰ੍ਹਾਂ ਕਾਰਨਰ ਤੇ ਸਿਲਾਈ ਲਾ ਕੇ ਇਸ ਨੂੰ ਬਣਾ ਲਿੱਤਾ ਦੋਸਤੋ। ਇਸ ਤੇ ਦੋਸਤੋ ਆਪਾਂ ਬਾਅਦ 'ਚ ਕੱਚੀ ਸਿਲਾਈ ਲਾ ਲੈਣੀ ਹੈ ਤਰਪਾਈ ਕਰਨ ਵਾਸਤੇ। ਦੋਸਤੋ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਏਗੀ, ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। Thanks for watching.